ਥਾਣਾ ਧਾਰੀਵਾਲ ਬਤੌਰ ਐਸ ਐਚ ਓ ਦਾ ਚਾਰਜ ਸਬ ਇੰਸਪੈਕਟਰ ਪਰਮਿੰਦਰ ਸਿੰਘ ਨੇ ਸੰਭਾਲਣ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਪਹਿਲੀ ਮੀਟਿੰਗ ਕੀਤੀ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਨਸ਼ੇ ਨੂੰ ਖਤਮ ਕਰਨ ਵਾਸਤੇ ਪੁਲਿਸ ਦਾ ਸਹਿਯੋਗ ਕਰੋ। ਉਹਨਾਂ ਨੇ ਆਖਿਆ ਕਿ ਨਸ਼ਾ ਵੇਚਣ ਵਾਲੇ ਨੂੰ ਕਿਸੇ ਵੀ ਕਿਸ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਟ੍ਰਿਪਲਿੰਗ ਸਵਾਰੀ ਅਤੇ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਣ ਵਾਲਿਆਂ ਨੂੰ ਚੇਤਾਵਨੀ ਦਿੰਦੇ ਉਹਨਾਂ ਆਖਿਆ ਕਿ ਜੇਕਰ ਕਿਸੇ ਨੇ ਮੋਟਰਸਾਈਕਲ ਦਾ ਸਲੈਂਸਰ ਬਦਲਿਆ ਹੋਇਆ ਜਾਂ ਪਟਾਕੇ ਮਾਰਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ ਅਤੇ ਉਸ ਤੇ ਮੋਟਾ ਜੁਰਮਾਨਾ ਵੀ ਪਾਇਆ ਜਾਵੇਗਾ। ਹੋਰ ਕੀ ਕੁਝ ਕਿਹਾ ਥਾਣਾ ਧਾਰੀਵਾਲ ਐਸ ਐਚ ਓ ਪਰਮਿੰਦਰ ਸਿੰਘ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਔਰ ਇਲਾਕਾ ਵਾਸੀਆਂ ਨੂੰ।
ਮੇਰੀ ਸ਼ਹਿਰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਜਿਵੇਂ ਤੁਸੀਂ ਜਾਣਦੇ ਹੋ ਵੀ ਸਭ ਤੋਂ ਸਾਡਾ ਮੇਨ ਟਾਰਗੇਟ ਇਸ ਵੇਲੇ ਡਰੱਗ ਹੈ। ਇਹਦੇ 'ਚ ਸ਼ਹਿਰ ਨਿਵਾਸੀ, ਪੱਤਰਕਾਰ ਸਾਡੇ ਭਰਾ ਪਹਿਲਾਂ ਹੀ ਸਾਡਾ ਬੜਾ ਸਾਥ ਦਿੰਦੇ ਆ, ਹੋਰ ਵੀ ਸਾਥ ਦੇਣ। ਜਿਹੜੀ ਇਹ ਨਸ਼ੇ ਦੀ ਲਤ ਆ, ਲਾਹਨਤ ਆ, ਸਾਡੇ ਸਮਾਜ ਨੂੰ ਲੱਗੀ ਆ, ਇਹਨੂੰ ਅਸੀਂ ਜਿਹੜੀ ਜੜ੍ਹ ਤੋਂ ਖਤਮ ਕਰ ਸਕੀਏ। ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀ ਅਦਿੱਤਿਆ ਜੀ, ਉਹਨਾਂ ਦੇ ਵੀ ਇਹੀ ਹੁਕਮ ਆ ਕਿ ਕੋਈ ਵੀ ਨਸ਼ੇ ਦੀ ਇੱਕ ਵੀ ਜਿਹੜੀ ਬਾਈਟ ਵੀ ਆ, ਉਹ ਵੀ ਨਹੀਂ ਕਿਸੇ ਦੇ ਨੂੰ ਵਿਕਣ ਦੇਣੀ। ਤੇ ਨਸ਼ਾ ਲਗਭਗ ਖਤਮ ਹੋਣ ਦੇ ਕਿਨਾਰੇ ਤੇ ਆ, ਤੇ ਇਹ 'ਚ ਪਬਲਿਕ, ਸ਼ਹਿਰ ਵਾਸੀ, ਪ੍ਰੈਸ ਸਾਡਾ ਸਹਿਯੋਗ ਕਰਨ ਤਾਂ ਜੋ ਇਹਨੂੰ ਜੜ੍ਹੋਂ ਪੁੱਟਿਆ ਜਾ ਸਕੇ।
ਕੀਤੇ ਜਾਣਗੇ।
ਬਹੁਤ ਜਲਦੀ ਮੇਰੇ ਜੋ ਧਿਆਨ ਚ ਆਇਆ, ਡਡਵਾਂ ਚੌਂਕ ਆ, ਇਹ ਇੱਕ ਪਰਲਾ ਬੱਸ ਸਟੈਂਡ ਆ, ਇੱਥੇ ਜਿਹੜੇ ਆ ਟ੍ਰੈਫਿਕ ਮੁਲਾਜ਼ਮ ਜਿਹੜੇ ਆ ਉਹ ਲਗਾਏ ਜਾਣਗੇ। ਟ੍ਰੈਫਿਕ ਦੀ ਸਮੱਸਿਆ ਜਿਹੜੀ ਆ ਉਹ ਜੜ੍ਹ ਤੋਂ ਹੀ ਖਤਮ ਕਰ ਦਿੱਤੀ ਜਾਊਗੀ, ਕੋਈ ਸਮੱਸਿਆ ਨਹੀਂ ਹੋਊਗੀ। ਅਹ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਜਿਹੜੇ ਮੁਲਾਜ਼ਮ ਆ ਉਹ ਉੱਥੇ ਅਸੀਂ ਪੁਆਇੰਟ ਕਰ ਲਾਂਗੇ ਤੇ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਜਾਏਗੀ।
ਲਗਾ
ਦੀ ਜਦੋਂ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਗਈ, ਜਦੋਂ ਟ੍ਰੈਫਿਕ ਕਰਮਚਾਰੀ ਲੱਗ ਗਏ, ਤਾਂ ਇਹ ਸਾਰੀ ਸਮੱਸਿਆ ਹੱਲ ਹੋ ਜਾਏਗੀ। ਕਾਨੂੰਨ ਅਨੁਸਾਰ ਜਿਹੜੇ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਨੌਲੇਜ ਆਏਗੀ ਜਾਂ ਸਾਹਮਣੇ ਆਊਗੀ, ਉਹਨੂੰ ਕਾਨੂੰਨ ਅਨੁਸਾਰ ਜਿਹੜੀ ਆ ਉਹਨੂੰ ਬੰਦ ਕੀਤਾ ਜਾਊਗਾ। ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਕੰਮ ਆ ਜਗਾੜੂ ਰੇੜੇ ਵਾਲਾ ਨਹੀਂ ਹੋਣਾ।
ਸਰ
ਇਹ ਕਹਿੰਦਾ ਵੀ ਯੂਥ ਜਿਹੜਾ ਆ, ਉਹ ਦੁਕਾਨਦਾਰ ਆ, ਉਹ ਸਾਡੇ ਪੁਲਿਸ ਦਾ ਸਹਿਯੋਗ ਕਰਨ। ਜਦੋਂ ਵੀ ਉਹਨਾਂ ਨੂੰ ਕੋਈ ਸਾਡੀ ਲੋੜ ਪੈਂਦੀ ਆ, ਮੇਰਾ ਫੋਨ ਨੰਬਰ ਆ, ਮਾਨਯੋਗ ਐਸਐਸਪੀ ਸਾਹਿਬ ਦਾ ਫੋਨ ਨੰਬਰ ਆ, ਉਹ 'ਤੇ ਜਦੋਂ ਵੀ ਮਰਜ਼ੀ ਫੋਨ ਕਰਕੇ ਕੋਈ ਵੀ ਇਨਫੋਰਮੇਸ਼ਨ ਦੇ ਸਕਦੇ ਆ। ਤਾਂ ਇਹ ਉਹ ਸਾਡਾ ਸਹਿਯੋਗ ਕਰਨ, ਅਸੀਂ ਉਹਨਾਂ ਦਾ ਸਹਿਯੋਗ ਕਰਦੇ ਹੀ ਹਾਂ।
ਸਰ, ਥੋੜਾ ਆਪਣੀ ਡਿਊਟੀ ਬਾਰੇ ਦੱਸ ਦਿਓ ਕਿ ਹੁਣ ਤੱਕ ਤੁਸੀਂ ਬਤੌਰ ਐਸਐਚਓ ਜਿਹੜਾ ਵਾ ਕਿਤੇ ਕਿਤੇ ਸੇਵਾਵਾਂ ਆਪਣੀਆਂ ਜਿਹੜੀਆਂ ਵਾ ਉਹ ਨਿਭਾ ਚੁੱਕੇ ਹੋ, ਡਿਊਟੀ ਆਪਣੀ ਕਰ ਚੁੱਕੇ ਹੋ।
ਮੈਂ ਤਕਰੀਬਨ ਸੱਤ ਅੱਠ ਜਗ੍ਹਾ ਤੇ ਐਸਐਚਓ ਰਿਹਾ। ਕਾਦੀਆਂ ਢਾਈ ਤਿੰਨ ਸਾਲ ਦਾ ਅਰਸਾ ਹੈ ਮੇਰਾ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਜੰਡਿਆਲਾ ਗੁਰੂ, ਚਾਟੀਵਿੰਡ, ਹੋਰ ਵੀ ਸੇਖਵਾਂ, ਇਹਨਾਂ ਥਾਣੇ ਤੋਂ ਮੈਂ ਪਹਿਲਾਂ ਐਸਐਚਓ ਰਹਿ ਚੁੱਕਿਆ। ਤਾਂ ਹੁਣ ਮੈਂ ਧਾਰੀਵਾਲ ਆਏ ਨੂੰ ਵੀ ਮੈਨੂੰ ਦਸ ਪੰਦਰਾਂ ਦਿਨ ਹੋ ਗਿਆ। ਬੜੀ ਵਧੀਆ ਪ੍ਰੈਸ ਵਾਲੇ ਡੀਲ ਕਰ ਰਹੇ ਆ, ਦੁਕਾਨਦਾਰ ਸਾਨੂੰ ਵਧੀਆ ਤਰੀਕੇ ਨਾਲ ਹਰ ਇਨਫੋਰਮੇਸ਼ਨ ਦੇ ਰਿਹਾ। ਜਦੋਂ ਦਾ ਮੈਂ ਤਕਰੀਬਨ ਪੰਦਰਾਂ ਸੋਲਾਂ ਆਦਮੀ ਅਸੀਂ ਡਰੱਗ ਵਾਲੇ ਜਿਹੜੇ ਵੇਚਣ ਵਾਲੇ ਸੀ ਉਹ ਦਿੱਤੇ ਆ। ਬਾਕੀ ਜਿਹੜੇ ਸਾਡੇ ਜਿਹੜੇ ਨੌਜਵਾਨ ਆ, ਜਿਹੜੇ ਗਲਤ ਰਸਤੇ 'ਤੇ ਪੈ ਗਏ ਆ, ਜਿਹੜਾ ਡਰੱਗ ਦਾ ਸੇਵਨ ਕਰਦੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਇਲਾਜ ਕਰਾਉਣ ਨੂੰ ਤਿਆਰ ਆ। ਉਹਨਾਂ ਨੂੰ ਅਸੀਂ ਐਡਮਿਟ ਕਰਵਾ ਕੇ ਉਹਨਾਂ ਦਾ ਇਲਾਜ ਵੀ ਕਰਵਾਵਾਂਗੇ ਅਤੇ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।